ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ। ਤਿਨਾ ਠਾਕ ਨ ਪਾਈਆ ਪਿਆਰੇ ਅੰਮ੍ਰਿਤ ਰਸਨ ਹਰੇ। ਜਿਨੀ ਸਤਿਗੁਰ ਸੇਵਿਆ ਪਿਆਰੇ ਤਿਨ ਕੇ ਸਾਥ ਤਰੇ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 636 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਨੀ ਸਤਿਗੁਰ ਸੇਵਿਆ ਪਿਆਰੇ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕੀਤਾ ਹੈ ਪਿਆਰੇ ਜੀ, ਕਹਿੰਦੇ ਤਿਨ ਕੇ ਸਾਥ ਤਰੇ, ਅਰਥਾਤ ਕਿ ਉਹਨਾਂ ਦੇ ਸੰਗੀ ਸਾਥੀ ਅਥਵਾ ਸੰਪਰਕ ਦੇ ਵਿੱਚ ਆਉਣੇ ਵਾਲੇ ਕਾਫਲਿਆਂ ਦੇ ਕਾਫਲੇ ਤਰ ਗਏ। ਕਹਿੰਦੇ ਤਿਨਾ ਠਾਕ ਨ ਪਾਈਆ ਪਿਆਰੇ ਅੰਮ੍ਰਿਤ ਰਸਨ ਹਰੇ। ਤਿਨਾ ਠਾਕ ਨ ਪਾਈਆ ਪਿਆਰੇ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਰਸਤੇ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਪਾਈ ਜਾਂਦੀ ਹੈ ਪਿਆਰੇ ਜੀ। ਕਿਹਨਾਂ ਦੇ? ਕਹਿੰਦੇ ਅੰਮ੍ਰਿਤ ਰਸਨ ਹਰੇ, ਅਰਥਾਤ ਕਿ ਜਿਹੜੇ ਆਪਣੀ ਰਸਨਾ ਦੇ ਨਾਲ ਉਹ ਹਰੀ ਪਰਮੇਸ਼ਰ ਦੇ ਅੰਮ੍ਰਿਤਮਈ ਨਾਮ ਨੂੰ ਜਪਣਾ ਕਰਦੇ ਹਨ। ਕਹਿੰਦੇ ਬੂਡੇ ਭਾਰੇ ਭੈ ਬਿਨਾ ਪਿਆਰੇ ਤਾਰੇ ਨਦਰ ਕਰੇ। ਬੂਡੇ ਭਾਰੇ ਅਰਥਾਤ ਕਿ ਪਾਪਾਂ ਦੇ ਭਾਰ ਵਾਲੇ ਡੁੱਬ ਗਏ ਸੰਸਾਰ ਰੂਪੀ ਸਮੁੰਦਰ ਦੇ ਵਿੱਚ। ਕਿਵੇਂ? ਭੈ ਬਿਨਾ ਪਿਆਰੇ। ਮਹਾਰਾਜ ਕਹਿੰਦੇ ਜਿਹੜੇ ਉਹ ਪਿਆਰੇ ਪਰਮੇਸ਼ਰ ਦੇ ਭੈ ਤੋਂ ਬੇਗਾਰ ਸਨ, ਵਿਰਵੇ ਵਾਂਝੇ ਸਨ। ਤਾਰੇ ਨਦਰ ਕਰੇ, ਅਰਥਾਤ ਕਿ ਜਿਨ੍ਹਾਂ ਤੇ ਉਹ ਹਰੀ ਪਰਮੇਸ਼ਰ ਆਪਣੀ ਨਜ਼ਰ ਅਥਵਾ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰ ਦਿੰਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਭੀ ਤੂ ਹੈ ਸਾਲਾਹਣਾ ਪਿਆਰੇ, ਭੀ ਤੇਰੀ ਸਾਲਾਹ। ਵਿਣ ਬੋਹਿਥ ਭੈ ਡੁਬੀਐ ਪਿਆਰੇ, ਕੰਧੀ ਪਾਏ ਕਹਾਹ। ਰਹਾਉ। ਭੀ ਤੂ ਹੈ ਸਾਲਾਹਣਾ ਪਿਆਰੇ, ਅਰਥਾਤ ਕਿ ਸੋ ਇਸ ਕਰਕੇ ਹਰ ਹਾਲਤ ਦੇ ਵਿੱਚ ਹੇ ਪਿਆਰੇ ਪਰਮੇਸ਼ਰ ਜੀ, ਕੇਵਲ ਤੇ ਕੇਵਲ ਤੈਨੂੰ ਹੀ ਸਲਾਹੁਣਾ ਹੈ। ਭੀ ਤੇਰੀ ਸਾਲਾਹ, ਸੋ ਇਸ ਕਰਕੇ ਅਸੀਂ ਤੇਰੀ ਹੀ ਸਿਫਤ ਸਲਾਹ ਕਰਨੀ ਕਰਦੇ ਹਾਂ। ਕਹਿੰਦੇ ਬਿਨ ਬੋਹਿਥ ਭੈ ਡੁੱਬੀਐ ਪਿਆਰੇ, ਅਰਥਾਤ ਕਿ ਨਾਮ ਰੂਪੀ ਬੋਹਿਥ ਅਥਵਾ ਜਹਾਜ਼ ਤੋਂ ਬਗੈਰ ਭੈਦਾਈ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਈਦਾ ਹੈ ਪਿਆਰੇ।
ਔਰ ਮਹਾਰਾਜ ਕਹਿੰਦੇ, ਕੰਧੀ ਪਾਇ ਕਹਾਹ, ਅਰਥਾਤ ਕਿ ਸੰਸਾਰ ਰੂਪੀ ਸਮੁੰਦਰ ਦੇ ਕੰਢੇ ਤੇ ਕਹਾਹ, ਅਰਥਾਤ ਦੁਹਾਈ ਪਾ ਰਿਹਾ, ਪੈ ਰਹੀ ਹੈ, ਬੜਾ ਚੀਕ ਚਿਹਾੜਾ ਪੈ ਰਿਹਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਲਾਹੀ ਸਾਲਾਹਣਾ ਪਿਆਰੇ ਦੂਜਾ ਅਵਰ ਨਾ ਕੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ। ਸਾਲਾਹੀ ਸਾਲਾਹਣਾ ਪਿਆਰੇ, ਅਰਥਾਤ ਕਿ ਉਸ ਸਲਾਹੁਣਯੋਗ ਹਰੀ ਨੂੰ ਸਲਾਹੁਣਾ ਕਰੀਏ ਹੇ ਪਿਆਰੇ ਜੀ। ਦੂਜਾ ਅਵਰ ਨਾ ਕੋਏ, ਤੇ ਉਸ ਹਰੀ ਪਰਮੇਸ਼ਰ ਤੋਂ ਬਿਨਾਂ ਮਹਾਰਾਜ ਕਹਿੰਦੇ ਕਿਸੇ ਦੂਸਰੇ ਹੋਰ ਨੂੰ ਸਲਾਹੁਣਾ ਨਾ ਕਰੀਏ। ਕਹਿੰਦੇ, ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ। ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ, ਅਰਥਾਤ ਕਿ ਜਿਹੜੇ ਮੇਰੇ ਪ੍ਰਭੂ ਪਰਮੇਸ਼ਰ ਨੂੰ, ਮਾਲਕ ਹਰੀ ਨੂੰ ਸਲਾਹੁਣਾ ਕਰਦੇ ਹਨ, ਉਹ ਭਲੇ ਹਨ ਹੇ ਪਿਆਰੇ ਜੀ। ਕਹਿੰਦੇ ਸ਼ਬਦ ਰਤੇ ਰੰਗ ਹੋਏ, ਤੇ ਜਿਹੜੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਰੰਗੇ ਗਏ, ਮਹਾਰਾਜ ਕਹਿੰਦੇ ਉਹਨਾਂ ਨੂੰ ਨਾਮ ਰੂਪੀ ਮਜੀਠੀ ਰੰਗ ਚੜ੍ਹਦਾ ਹੈ। ਕਹਿੰਦੇ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਸ ਲੈ ਤਤ ਬਿਲੋਏ। ਤਿਸ ਕੀ ਸੰਗਤ ਜੇ ਮਿਲੈ ਪਿਆਰੇ, ਅਰਥਾਤ ਕਿ ਜੇਕਰ ਕਿਤੇ ਮੈਨੂੰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਸੰਗਤ ਮਿਲ ਜਾਵੇ ਹੇ ਪਿਆਰੇ ਜੀ, ਤਾਂ ਮਹਾਰਾਜ ਕਹਿੰਦੇ ਰਸ ਲੈ ਤਤ ਵਿਲੋਏ, ਤੇ ਅਸੀਂ ਨਾਮ ਰਸ ਨੂੰ, ਪ੍ਰੇਮ ਰਸ ਨੂੰ ਲੈ ਕੇ ਤਤ ਸਰੂਪ ਪਰਮੇਸ਼ਰ ਦੇ ਨਾਮ ਦਾ ਰਿੜਕਣਾ ਪਾਉਣਾ ਕਰੀਏ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸੱਚਾ ਨੀਸਾਣ। ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਣ। ਪਤ ਪਰਵਾਨਾ ਸਾਚ ਕਾ ਪਿਆਰੇ, ਅਰਥਾਤ ਕਿ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਕੋਲ ਕੇਵਲ ਸੱਚ ਰੂਪੀ ਪਰਵਾਨਾ ਹੈ, ਸੱਚ ਰੂਪੀ ਰਾਹਦਾਰੀ ਹੈ, ਉਹੀ ਪਤ ਅਰਥਾਤ ਇੱਜ਼ਤ ਆਬਰੂ ਪਾਉਂਦੇ ਨੇ ਹੇ ਪਿਆਰੇ ਜੀ। ਔਰ ਨਾਮ ਸੱਚਾ ਨਿਸ਼ਾਨ, ਉਹਨਾਂ ਦੇ ਮਸਤਕ ਦੇ ਉੱਪਰ ਨਾਮ ਰੂਪੀ ਪ੍ਰਵਾਨਗੀ ਦਾ ਸੱਚਾ ਨਿਸ਼ਾਨ ਪੈਂਦਾ ਹੈ। ਕਹਿੰਦੇ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੀ ਹੁਕਮ ਪਛਾਣ। ਆਇਆ ਲਿਖ ਲੈ ਜਾਵਣਾ ਪਿਆਰੇ, ਅਰਥਾਤ ਕਿ ਜਿਹੜਾ ਵੀ ਜੀਵ ਇਸ ਧਰਤੀ ਧਰਮਸਾਲ ਦੇ ਵਿੱਚ ਆਇਆ ਹੈ, ਹਰ ਇੱਕ ਜੀਵ ਨੇ ਆਪਣੇ ਕਰਮਾਂ ਦੇ ਲੇਖਾਂ ਨੂੰ ਲਿਖ ਕੇ ਲੈ ਜਾਣਾ ਹੈ ਪਿਆਰੇ। ਕਹਿੰਦੇ ਹੁਕਮੀ ਹੁਕਮ ਪਛਾਣ, ਸੋ ਇਸ ਕਰਕੇ ਹੁਕਮੀ ਪਰਮੇਸ਼ਰ ਦੇ ਹੁਕਮ ਨੂੰ ਪਛਾਣਨਾ ਕਰ। ਕਹਿੰਦੇ ਗੁਰ ਬਿਨਾ ਹੁਕਮ ਨਾ ਬੂਝੀਐ ਪਿਆਰੇ ਸਾਚੇ ਸਾਚਾ ਤਾਣ।
ਗੁਰ ਬਿਨਾ ਹੁਕਮ ਨ ਬੂਝੀਐ ਪਿਆਰੇ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਗੁਰੂ ਦੀ ਸ਼ਰਨ 'ਚ ਪੈਣ ਤੋਂ ਬਗੈਰ ਉਸ ਹਰੀ ਪਰਮੇਸ਼ਰ ਦੇ ਹੁਕਮ ਨੂੰ ਬੁੱਝੀਦਾ ਨਹੀਂ ਹੈ ਪਿਆਰੇ। ਕਹਿੰਦੇ ਸਾਚੇ ਸਾਚਾ ਤਾਣ, ਤੇ ਸੱਚੇ ਪਰਮੇਸ਼ਰ ਦਾ ਤਾਣ ਅਥਵਾ ਬਲ ਸ਼ਕਤੀ ਵੀ ਸੱਚੀ ਹੈ। ਸੋ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹੁਕਮੈ ਅੰਦਰ ਨਿੰਮਿਆ ਪਿਆਰੇ ਹੁਕਮੈ ਉਦਰ ਮਝਾਰ। ਹੁਕਮੈ ਅੰਦਰ ਜੰਮਿਆ ਪਿਆਰੇ ਊਧੋ ਸਿਰ ਕੈ ਭਾਰ। ਹੁਕਮੈ ਅੰਦਰ ਨਿੰਮਿਆ ਪਿਆਰੇ, ਅਰਥਾਤ ਕਿ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਜੀਵ ਦਾ ਮਾਤਾ ਦੇ ਗਰਭ ਦੇ ਵਿੱਚ ਨਿੰਮਣਾ, ਅਰਥਾਤ ਮਾਤਾ ਦੀ ਰਗਤ ਪਿਤਾ ਦੇ ਵੀਰਜ ਤੋਂ ਅੰਗਾਂ ਦੀ ਘਾੜਤ ਘੜੀ ਗਈ ਹੈ ਪਿਆਰੇ ਜੀ। ਕਹਿੰਦੇ ਹੁਕਮੈ ਉਦਰ ਮਝਾਰ, ਤੇ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਜੀਵ ਮਾਤਾ ਦੇ ਗਰਭ ਦੇ ਵਿੱਚ ਘਰ ਟਿਕਿਆ ਰਹਿੰਦਾ ਹੈ। ਕਹਿੰਦੇ ਹੁਕਮੈ ਅੰਦਰ ਜੰਮਿਆ ਪਿਆਰੇ ਊਧੋ ਸਿਰ ਕੈ ਭਾਰ। ਹੁਕਮੈ ਅੰਦਰ ਜੰਮਿਆ ਪਿਆਰੇ, ਅਰਥਾਤ ਕਿ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਜੀਵ ਦਾ ਜਗਤ ਦੇ ਵਿੱਚ ਜੰਮਣਾ ਹੋਇਆ ਹੈ ਪਿਆਰੇ ਜੀ। ਕਿਵੇਂ? ਕਹਿੰਦੇ ਊਧੋ ਸਿਰ ਕੈ ਭਾਰ, ਉਲਟਾ ਸਿਰ ਪਰਨੇ ਜੀਵ ਨੇ ਜਨਮ ਲੈਣਾ ਕੀਤਾ ਹੈ ਜਗਤ ਦੇ ਵਿੱਚ। ਕਹਿੰਦੇ ਗੁਰਮੁਖਿ ਦਰਗਹ ਜਾਣੀਐ ਪਿਆਰੇ ਚੱਲੈ ਕਾਰਜ ਸਾਰ। ਗੁਰਮੁਖਿ ਦਰਗਹ ਜਾਣੀਐ ਪਿਆਰੇ, ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਦਰਗਾਹ ਦੇ ਵਿੱਚ ਜਾਣਿਆ ਜਾਂਦਾ ਹੈ ਪਿਆਰੇ ਜੀ। ਕਿਹੜੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ? ਜਿਹੜੇ ਮਹਾਰਾਜ ਕਹਿੰਦੇ ਚੱਲੈ ਕਾਰਜ ਸਾਰ, ਆਪਣਾ ਭਗਤੀ ਰੂਪੀ ਕਾਰਜ ਸੰਵਾਰ ਕੇ ਜਾਂ ਫਿਰ ਨਾਮ ਜਾਂ ਮੋਕਸ਼ ਰੂਪੀ ਕਾਰਜ ਸਵਾਰ ਕੇ ਇੱਥੋਂ ਧਰਤੀ ਧਰਮਸਾਲ ਦੇ ਵਿੱਚੋਂ ਪਰਲੋਕ ਨੂੰ ਚੱਲਣਾ ਕਰਦੇ ਹਨ। ਸੇ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹੁਕਮੈ ਅੰਦਰ ਆਇਆ ਪਿਆਰੇ ਹੁਕਮੇ ਜਾਂਦੋ ਜਾਏ। ਹੁਕਮੇ ਬੰਨ ਚਲਾਈਆ ਪਿਆਰੇ ਮਨਮੁਖ ਲਹਾ ਸਜਾਏ। ਹੁਕਮੈ ਅੰਦਰ ਆਇਆ ਪਿਆਰੇ, ਅਰਥਾਤ ਕਿ ਜੀਵ ਨੇ ਹੁਕਮ ਦੇ ਅੰਤਰਗਤ ਹੀ ਜਗਤ ਦੇ ਵਿੱਚ ਆਉਣਾ ਕੀਤਾ ਹੈ ਹੇ ਪਿਆਰੇ ਜੀ। ਔਰ ਹੁਕਮੇ ਜਾਦੋ ਜਾਏ, ਅਰਥਾਤ ਕਿ ਹਰੀ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜੀਵ ਜਗਤ ਨੂੰ ਛੱਡ ਕੇ ਪਰਲੋਕ ਨੂੰ ਜਾਣਾ ਕਰਦਾ ਹੈ। ਕਹਿੰਦੇ ਹੁਕਮੇ ਬੰਨ ਚਲਾਈਆ ਪਿਆਰੇ ਮਨਮੁਖ ਲਹਾ ਸਜਾਏ। ਹੁਕਮੇ ਬੰਨ ਚਲਾਈਆ ਪਿਆਰੇ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਜੀਵ ਨੂੰ ਬੰਨ੍ਹ ਕੇ ਤੋਰ ਲਿਆ ਜਾਂਦਾ ਹੈ ਪਿਆਰੇ ਜੀ। ਔਰ ਮਨਮੁਖ ਲਹਾ ਸਜਾਏ, ਤੇ ਇਸ ਤਰੀਕੇ ਦੇ ਨਾਲ ਜਿਹੜੇ ਮਨਮੁਖ ਨੇ ਆਪ ਹੁਦਰੇ, ਭੁੱਲੜ ਜਾਂ ਨਿਗੁਰੇ, ਉਹ ਸਜ਼ਾ ਲੈਂਦੇ ਹਨ। ਕਹਿੰਦੇ ਹੁਕਮੇ ਸ਼ਬਦ ਪਛਾਣੀਐ ਪਿਆਰੇ ਦਰਗਹ ਪੈਧਾ ਜਾਏ।
ਹੁਕਮੈ ਸ਼ਬਦ ਪਛਾਣੀਐ ਪਿਆਰੇ, ਅਰਥਾਤ ਕਿ ਉਹ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਨੂੰ ਪਛਾਣਨਾ ਕਰੀਦਾ ਹੈ ਪਿਆਰੇ ਜੀ। ਔਰ ਇਸ ਤਰੀਕੇ ਦੇ ਨਾਲ ਦਰਗਹ ਪੈਧਾ ਜਾਏ, ਗੁਰਮੁਖਾਂ ਗੁਰੂ ਪਿਆਰਿਆਂ ਨੂੰ ਦਰਗਾਹ ਦੇ ਵਿੱਚ ਪਹਿਨਾਇਆ ਜਾਂਦਾ ਹੈ ਸਰੋਪਾ ਜਾਂ ਸਤਿਕਾਰਿਆ ਜਾਂਦਾ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 6ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹੁਕਮੈ ਗਣਤ ਗਣਾਈਐ ਪਿਆਰੇ, ਹੁਕਮੈ ਹਉਮੈ ਦੋਏ। ਹੁਕਮੈ ਭਵੈ ਭਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੁਕਮੈ ਗਣਤ ਗਣਾਈਐ ਪਿਆਰੇ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਜੀਵ ਦੇ ਕਰਮਾਂ ਦਾ ਲੇਖਾ ਜੋਖਾ ਗਿਣਿਆ ਜਾਂਦਾ ਹੈ ਪਿਆਰੇ ਜੀ। ਔਰ ਹੁਕਮੈ ਹਉਮੈ ਦੋਏ, ਹੁਕਮ ਦੇ ਅੰਤਰਗਤ ਹੀ ਜੀਵ ਹਉਮੈ ਔਰ ਦਵੈਤ ਦੇ ਵਿੱਚ ਗਲਤਾਨ ਹੁੰਦੇ ਹਨ। ਕਹਿੰਦੇ, ਹੁਕਮੈ ਭਵੈ ਭਵਾਈਐ ਪਿਆਰੇ, ਅਵਗਣ ਮੁਠੀ ਰੋਏ। ਹੁਕਮੈ ਭਵੈ ਭਵਾਈਐ ਪਿਆਰੇ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦੇ ਹੁਕਮ ਦੇ ਅੰਤਰਗਤ ਹੀ ਉਸ ਦੇ ਭਵਾਏ ਹੋਏ ਜੀਵ ਭੌਂਦੇ ਹਨ, ਹੇ ਪਿਆਰੇ ਜੀ। ਔਰ ਅਵਗਣ ਮੁੱਠੀ ਰੋਏ, ਤੇ ਮਹਾਰਾਜ ਕਹਿੰਦੇ ਸਾਰੀ ਲੋਕਾਈ ਔਗਣਾਂ ਦੀ ਮੁੱਠੀ ਹੋਈ, ਐਬਾਂ ਦੀ ਲੁੱਟੀ ਹੋਈ, ਮਹਾਰਾਜ ਕਹਿੰਦੇ ਰੋਣਾ ਕਰਦੀ ਹੈ। ਕਹਿੰਦੇ, ਹੁਕਮ ਸੰਜਾਪੈ ਸਾਹਾ ਕਾ ਪਿਆਰੇ, ਸੱਚ ਮਿਲੈ ਵਡਿਆਈ ਹੋਏ। ਹੁਕਮ ਸੰਜਾਪੈ ਸਾਹਾ ਕਾ ਪਿਆਰੇ, ਅਰਥਾਤ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਉਹ ਸੱਚੇ ਸ਼ਾਹੂਕਾਰ ਹਰੀ ਪਰਮੇਸ਼ਰ ਦੇ ਹੁਕਮ ਨੂੰ ਸਿਆਣਨਾ ਕਰਦੇ ਹਨ, ਹੇ ਪਿਆਰੇ ਜੀ। ਸੱਚ ਮਿਲੈ ਵਡਿਆਈ ਹੋਏ, ਤੇ ਸੱਤ ਸਰੂਪ ਪਰਮੇਸ਼ਰ ਉਹਨਾਂ ਨੂੰ ਮਿਲ ਪੈਂਦਾ, ਉਹਨਾਂ ਦੀਆਂ ਵਡਿਆਈਆਂ ਹੁੰਦੀਆਂ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 7ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੇ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਆਖਣ ਔਖਾ ਆਖੀਐ ਪਿਆਰੇ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦੇ ਨਾਮ ਨੂੰ ਆਖਣਾ ਬਹੁਤ ਔਖਾ ਆਖਿਆ ਜਾਂਦਾ ਹੈ, ਹੇ ਪਿਆਰੇ ਜੀ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਕਿਉ ਸੁਣੀਐ ਸੱਚ ਨਾਉ। ਤੇ ਉਸ ਹਰੀ ਪਰਮੇਸ਼ਰ ਦੇ ਸੱਚੇ ਨਾਮ ਨੂੰ ਭਲਾ ਕਿਸ ਤਰੀਕੇ ਦੇ ਨਾਲ ਸੁਣਿਆ ਜਾਵੇ? ਕਹਿੰਦੇ, ਜਿਨੀ ਸੋ ਸਾਲਾਹਿਆ ਪਿਆਰੇ, ਹਉ ਤਿਨ ਬਲਿਹਾਰੈ ਜਾਉ। ਜਿਨੀ ਸੋ ਸਾਲਾਹਿਆ ਪਿਆਰੇ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਪਰਮੇਸ਼ਰ ਨੂੰ ਸਲਾਹੁਣਾ ਕੀਤਾ ਹੈ ਪਿਆਰੇ ਜੀ, ਹਉ ਤਿਨ ਬਲਿਹਾਰੈ ਜਾਉ, ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਵਾਂ, ਸਦਕੇ ਕੁਰਬਾਨ ਵਾਰਨੇ ਜਾਵਾਂ। ਕਹਿੰਦੇ, ਨਾਉ ਮਿਲੈ ਸੰਤੋਖੀਆਂ ਪਿਆਰੇ, ਨਦਰੀ ਮੇਲ ਮਿਲਾਉ।
ਨਾਉ ਮਿਲੈ ਸੰਤੋਖੀਆਂ ਪਿਆਰੇ, ਅਰਥਾਤ ਕਿ ਉਹਨਾਂ ਸੰਤੋਖਵਾਨ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਨਾਮ ਦੀ ਦਾਤ ਮਿਲਦੀ ਹੈ, ਹੇ ਪਿਆਰੇ ਜੀ। ਔਰ ਨਦਰੀ ਮੇਲ ਮਿਲਾਉ, ਤੇ ਨਦਰ ਵਾਲਾ ਨਦਰੀ ਪਰਮੇਸ਼ਰ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਕੇ ਮਿਲਾ ਲੈਂਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ 8ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਾਇਆ ਕਾਗਦ ਜੇ ਥੀਆ ਪਿਆਰੇ, ਮਨ ਮਸਵਾਣੀ ਧਾਰ। ਲਲਤਾ ਲੇਖਣ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਕਾਇਆ ਕਾਗਦ ਜੇ ਥੀਆ ਪਿਆਰੇ, ਅਰਥਾਤ ਕਿ ਜੇਕਰ ਮਹਾਰਾਜ ਕਹਿੰਦੇ ਸਾਡੀ ਇਹ ਕਾਇਆ, ਇਹ ਦੇਹੀ ਕਾਗਜ਼ ਬਣ ਜਾਵੇ, ਹੇ ਪਿਆਰੇ ਜੀ, ਔਰ ਮਨ ਮਸਵਾਣੀ ਧਾਰ, ਅਰਥਾਤ ਕਿ ਜੇਕਰ ਅਸੀਂ ਆਪਣੇ ਮਨ ਨੂੰ ਮਸਵਾਣੀ ਭਾਵ ਸਿਆਹੀ ਵਾਲੀ ਦਵਾਤ ਬਣਾ ਲਈਏ। ਕਹਿੰਦੇ, ਲਲਤਾ ਲੇਖਣ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਲਲਤਾ ਲੇਖਣ ਸੱਚ ਕੀ ਪਿਆਰੇ, ਅਰਥਾਤ ਕਿ ਜੇਕਰ ਸਾਡੀ ਲਲਤਾ ਅਥਵਾ ਜ਼ੁਬਾਨ ਜਾਂ ਰਸਨਾ, ਮਹਾਰਾਜ ਕਹਿੰਦੇ ਸੱਚ ਨੂੰ ਲਿਖਣੇ ਵਾਲੀ ਲੇਖਣ ਅਰਥਾਤ ਕਲਮ ਬਣ ਜਾਵੇ, ਹੇ ਪਿਆਰੇ ਜੀ। ਹਰ ਗੁਣ ਲਿਖੋ ਵਿਚਾਰ, ਅਰਥਾਤ ਕਿ ਆਪਣੀ ਰਸਨਾ ਰੂਪੀ ਕਲਮ ਦੇ ਨਾਲ ਮਹਾਰਾਜ ਕਹਿੰਦੇ ਹਰੀ ਦੇ ਗੁਣਾਂ ਦੀ ਵਿਚਾਰ ਨੂੰ ਲਿਖਣਾ ਕਰੋ। ਮਹਾਰਾਜ ਕਹਿੰਦੇ, ਧੰਨ ਲਿਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਧੰਨ ਲਿਖਾਰੀ ਨਾਨਕਾ ਪਿਆਰੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਧੰਨ ਹਨ ਉਹ ਗੁਰਮੁਖਾਂ ਰੂਪੀ ਲਿਖਾਰੀ, ਜਿਹੜੇ ਮਹਾਰਾਜ ਕਹਿੰਦੇ ਸਾਚ ਲਿਖੈ ਉਰ ਧਾਰ, ਸਤ ਸਰੂਪ ਪਰਮੇਸ਼ਰ ਨੂੰ, ਸੱਚੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਕੇ, ਉਰ ਦੇ ਵਿੱਚ ਧਾਰਨ ਕਰਕੇ ਸੱਚ ਨੂੰ ਲਿਖਣਾ ਕਰਦੇ ਹਨ। ਕਹਿੰਦੇ, ਕਾਇਆ ਕਾਗਦ ਜੇ ਥੀਆ ਪਿਆਰੇ, ਮਨ ਮਸਵਾਣੀ ਧਾਰ। ਲਲਤਾ ਲੇਖਣ ਸੱਚ ਕੀ ਪਿਆਰੇ, ਹਰ ਗੁਣ ਲਿਖੋ ਵਿਚਾਰ। ਧੰਨ ਲਿਖਾਰੀ ਨਾਨਕਾ ਪਿਆਰੇ, ਸਾਚ ਲਿਖੈ ਉਰ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।